ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਸਾਡੇ ਸ- ਟਾਊਨ ਸਕੂਲ ਦਾ ਸਾਲਾਨਾ ਸਾਲਾਨਾ ਫੰਕਸ਼ਨ ਹੋ ਰਿਹਾ ਹੈ, ਜਿਹਦੇ ਵਿੱਚ ਆਉਣਾ ਸੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ, ਪਰ ਉਹਨਾਂ ਦੇ ਪੁੱਤਰ ਸਰਦਾਰ ਇਮਾਨ ਸਿੰਘ ਜੀ ਮਾਨ ਆਏ ਨੇ, ਜਿਨ੍ਹਾਂ ਨੇ ਬਹੁਤ ਕੀਮਤੀ ਗੱਲਾਂ ਸਾਨੂੰ ਦੱਸੀਆਂ ਨੇ। ਬਹੁਤ ਵਧੀਆ, ਬਹੁਤ ਵਧੀਆ ਪ੍ਰੋਗਰਾਮ ਦਿੱਤੇ ਨੇ ਔਰ ਦੋਵੇਂ ਭਾਸ਼ਾ 'ਚ ਦਿੱਤੇ ਨੇ, ਪੰਜਾਬੀ 'ਚ ਵੀ ਦਿੱਤੇ ਨੇ ਤੇ ਅੰਗਰੇਜ਼ੀ 'ਚ ਵੀ ਦਿੱਤੇ ਨੇ। ਮੈਂ ਤਾਂ ਸਿਰਫ ਇਹਨਾਂ ਦਾ ਧੰਨਵਾਦ ਕਰਨ ਲਈ ਖੜਾ ਹੋਇਆ। ਬਹੁਤ ਵੱਡੀ ਕਿਰਪਾ ਇੱਥੇ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਇੱਥੇ ਪ੍ਰਕਾਸ਼ਮਾਨ ਨੇੜੇ ਨੇ। ਇਹ ਬੱਚੇ ਸਵੇਰੇ ਜਦੋਂ ਸਾਰੇ ਲਾਈਨ ਬੰਨ੍ਹ ਕੇ ਮੱਥਾ ਟੇਕਣ ਜਾਂਦੇ ਨੇ ਤਾਂ ਉੱਥੋਂ ਇਹਨਾਂ ਨੂੰ ਬਹੁਤ ਵੱਡਾ ਵਰਦਾਨ ਮਿਲਦਾ ਹੈ, ਬਹੁਤ ਵੱਡੀ ਸਿੱਖਿਆ ਮਿਲਦੀ ਹੈ ਔਰ ਬਹੁਤ ਹੀ ਵਧੀਆ ਕੰਮ ਕਰ ਰਹੇ ਹੈ ਸਰਦਾਰ ਗੁਰਵਿੰਦਰ ਸਿੰਘ ਜੀ, ਜਿਹੜੇ ਪ੍ਰਬੰਧ ਮੁੱਖ ਪ੍ਰਬੰਧਕ ਨੇ ਇਸ ਸਕੂਲ ਦੇ। ਔਰ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਸਾਰੇ ਬੱਚੇ ਦੇ ਮਾਪੇ ਔਰ ਸਾਰੇ ਸਟੂਡੈਂਟਸ, ਸਾਰੇ ਟੀਚਰ ਸਾਹਿਬਾਨ, ਇਹਨਾਂ ਦਾ ਤਾਲਮੇਲ ਸਾਲਾਨਾ ਹੋਣਾ ਬਹੁਤ ਜ਼ਰੂਰੀ ਹੈ। ਇਹ ਤੇ ਛੇਵੇਂ ਮਹੀਨੇ ਵੀ ਹੋਣਾ ਚਾਹੀਦਾ, ਜਿਹਦੇ ਵਿੱਚ ਇਕੱਲੇ ਸਕੂਲ ਦੀਆਂ ਗੱਲਾਂ ਸਾਰੇ ਟੀਚਰਾਂ ਦੀਆਂ, ਬੱਚਿਆਂ ਦੀਆਂ ਔਰ ਸਾਰੇ ਅਧਿਆਪਕਾਂ ਦੀਆਂ ਆਪਸ ਦੇ ਵਿੱਚ ਹੋਣ, ਜਿਹੜੀਆਂ ਕਮੀਆਂ ਨੇ ਉਹ ਦੂਰ ਕੀਤੀਆਂ ਜਾਣ, ਸੋ ਸਾਰਾ ਪਤਾ ਲੱਗ ਸਕਦਾ ਹੈ। ਸੋ ਬਹੁਤ ਬੜੀ ਵਧਾਈ ਦਿੰਦਾ ਮੈਂ ਗੁਰਵਿੰਦਰ ਸਿੰਘ ਨੂੰ ਕਿ ਇਹ ਸਕੂਲ ਜਿਹੜਾ ਹੈਗਾ, ਇਹ ਤਕਰੀਬਨ ਦੋ ਸਾਲ ਹੀ ਹੋਏ ਨੇ ਔਰ ਇਹ ਦਿਨ ਦੁੱਗਣੀ ਚਾਰ ਚੌਗੁਣੀ ਤਰੱਕੀ ਕਰ ਰਿਹਾ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਬਹੁਤ ਤਰੱਕੀ ਕਰੇਗਾ। ਬਹੁਤ ਵਧੀਆ ਸੁਝਾਅ ਸੁਝਾਅ ਦਿੱਤਾ ਹੈ ਸਰਦਾਰ ਇਮਾਨ ਸਿੰਘ ਮਾਨ ਨੇ ਕਿ ਸਕੂਲਾਂ ਦੇ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੇ ਕੋਈ ਅਧਿਆਪਕ ਹੋਣ ਇਸ ਤਰ੍ਹਾਂ, ਜਿੱਥੋਂ ਕਿ ਹਰ ਬੱਚਾ ਕੋਈ ਗੱਲ ਸਿੱਖ ਸਕਦਾ ਹੈ, ਕਿਉਂਕਿ ਅਨਪੜ੍ਹਤਾ ਹੈ। ਸਾਡੇ ਤਾਂ ਬਹੁਤੇ ਪ੍ਰਬੰਧਕ ਗੁਰਦੁਆਰਾ ਸਾਹਿਬ ਦੇ ਵੀ ਅਨਪੜ੍ਹ ਨੇ, ਉਹਨਾਂ ਨੂੰ ਆਪ ਹੀ ਨਹੀਂ ਪਤਾ ਵਿਚਾਰਿਆਂ ਨੂੰ ਵੀ ਅਸੀਂ ਇੱਥੋਂ ਦੇ ਕੰਮ ਕਿਵੇਂ ਚਲਾਉਣੇ ਨੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਂ ਤੇ ਸਾਰੇ ਸਰਦਾਰ ਗੁਰਵਿੰਦਰ ਸਿੰਘ ਤੇ ਹੋਰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ ਕਿ ਇੱਥੇ ਇਹ ਜਿਹੜਾ ਪ੍ਰੋਗਰਾਮ ਬਣਾਇਆ ਬਹੁਤ ਚੰਗਾ ਹੈ। ਅੱਜ ਆਉਣਾ ਸੀ ਮੇਰੇ ਬੇਟੇ ਗੁਰਵਿੰਦਰ ਸਿੰਘ ਨੇ ਵੀ, ਪਰ ਉਹਨੇ ਮੈਨੂੰ ਸੁਨੇਹਾ ਭੇਜਿਆ ਹੈ ਕਿ ਮੇਰੇ ਵੱਲੋਂ ਕਹਿ ਦਿਓ ਵੀ ਮੈਂ ਇਕਵੰਜਾ ਸੌ ਰੁਪਈਆ ਆਪਣੇ ਕੋਲੋਂ ਇਸ ਸਕੂਲ ਦੀ ਸਹਾਇਤਾ ਲਈ ਭੇਜਾਂਗਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਆਏ ਹੋ, ਮੈਂ ਦਿਲ ਦੀਆਂ ਡੂੰਘਾਈਆਂ ਧੰਨਵਾਦ ਕਰਦਾ। ਖਾਸ ਤੌਰ ਤੇ ਸਰਦਾਰ ਇਮਾਨ ਸਿੰਘ ਜੀ ਮਾਨ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਖੇਚਲ ਕੀਤੀ, ਕਾਫੀ ਸਮੇਂ ਤੋਂ ਆਏ ਹੈ, ਇਹਨਾਂ ਨੂੰ ਹੋਰ ਸਮਾਂ ਰੱਖਦੇ, ਪਰ ਹੁਣ ਇਹਨਾਂ ਨੇ ਬਹੁਤ ਦੂਰ ਜਾਣਾ ਹੈ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ।
ਅੱਜ ਇਹਨਾਂ ਮਕਾਮ ਤੇ ਹੈ, ਇੱਥੇ ਤੱਕ ਪਹੁੰਚੇ ਹੈ, ਵਾਹਿਗੁਰੂ ਦੀ ਕਿਰਪਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਸਿੱਖਿਆ ਕਮੇਟੀ ਮੈਂਬਰ, ਪਲਾਨ ਬੋਰਡ ਮੈਂਬਰ, ਸਰਪੰਚੀ, ਇਹ ਸਾਰਾ ਗੋਡ ਗਿਫਟਡ ਗੱਲਾਂ ਨੇ, ਇੱਕ ਕਲਾ। ਜਦੋਂ ਵੀ ਕੋਈ ਬੰਦਾ ਆਪਣੀ ਕਲਾ ਦਾ ਬਹੁਤ ਅੱਛਾ ਮੁਜ਼ਾਹਰਾ ਕਰਦਾ ਤਾਂ ਚਾਰ ਲੋਕ ਲੋਕ ਸਾਹਮਣੇ ਬੈਠੇ ਉਹ ਤੋਂ ਪ੍ਰਭਾਵਿਤ ਹੁੰਦੇ ਆ, ਉਹਦੀ ਦਿੱਖ ਤੋਂ ਪ੍ਰਭਾਵਿਤ ਹੁੰਦੇ ਆ, ਉਹਦੀ ਸੋਚ ਤੋਂ ਪ੍ਰਭਾਵਿਤ ਹੁੰਦੇ ਆ। ਜਿਨ੍ਹਾਂ ਦੀ ਸੋਚ ਅੱਛੀ ਆ, ਜਿਵੇਂ ਗੁਰੂ ਗ੍ਰੰਥ ਸਾਹਿਬ ਕਹਿੰਦੇ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗਣ ਚੱਲੀਐ। ਜਦੋਂ ਮਹਿਕ ਬੱਚੇ ਆਉਂਦੇ ਆ ਸਾਹਮਣੇ, ਇੱਕ ਫੁੱਲਾਂ ਜੀ ਫਿਰ ਗੁਲਾਬ ਦੇ ਫੁੱਲਾਂ ਜੀ ਮਹਿਕ ਆਉਂਦੀ ਆ। ਜਦੋਂ ਆਪਾਂ ਉਹਨਾਂ ਨੂੰ ਤੱਕਦੇ ਆ, ਉਹਨਾਂ ਦੀ ਕਲਾ ਨੂੰ ਤੱਕਦੇ ਆ, ਫਿਰ ਆਪਾਂ ਬਹੁਤ ਪ੍ਰਭਾਵਿਤ ਹੁੰਦੇ ਆ। ਫਿਰ ਆਪਾਂ ਪੁੱਛ ਵੀ ਲੈਂਦੇ ਆ ਕਿ ਬੱਚੇ ਦਾ ਨਾਮ ਕੀ ਹੈ ਤੇ ਬੱਚੇ ਦੇ ਪੇਰੈਂਟਸ ਦਾ, ਮਾਤਾ ਪਿਤਾ ਦਾ ਨਾਮ ਕੀ ਹੈ ਤੇ ਬੱਚੇ ਦਾ ਪਿੰਡ ਕਿਹੜਾ। ਪੁੱਛਾਂਗੇ ਉਦੋਂ ਜਦੋਂ ਬੱਚੇ ਤੇ ਸਾਡੀ ਵੀ ਮਿਹਨਤ ਪੂਰੀ ਹੋਊਗੀ ਤੇ ਸਕੂਲ ਸਟਾਫ ਦੀ ਵੀ ਮਿਹਨਤ ਹੈ ਜਿਹੜੀ ਜਦੋਂ ਪੂਰੀ ਹੁੰਦੀ ਹੈ, ਫਿਰ ਉਹ ਬੱਚਾ ਖੇਡਾਂ 'ਚ ਜਾਵੇ, ਭਾਵੇਂ ਕਿਸੇ ਵੀ ਖੇਤਰ ਚਲਾ ਜਾਵੇ, ਉੱਥੇ ਉਹ ਬੱਚਾ ਨਿਮਾਣਾ ਖੱਟ ਕੇ ਆਉਂਦਾ। ਸੋ ਮੈਂ ਬਹੁਤ ਪ੍ਰਭਾਵਿਤ ਹਾਂ ਇਸ ਗੱਲ ਤੋਂ, ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹਾਂ ਤੇ ਮੈਂ ਬੇਨਤੀ ਕਰਦਾ ਸਾਰੇ ਜਿੰਨੇ ਪੇਰੈਂਟਸ ਤੁਸੀਂ ਬੈਠੇ ਹੋ ਕਿ ਬੱਚਾ ਇੱਕ ਕੱਚਾ ਧਾਗਾ, ਉਹਨੂੰ ਕੁਝ ਨਹੀਂ ਪਤਾ ਤੇ ਜਿੰਨਾ ਕੰਮਾਂ ਕਾਰਾਂ ਦੇ ਵਿੱਚ ਅਸੀਂ ਬਹੁਤ ਵਿਅਸਤ ਰਹਿੰਦੇ ਹਾਂ, ਪਰ ਆਪਣੇ ਬੱਚਿਆਂ ਤੇ ਜਿੰਨਾ ਵੀ ਧਿਆਨ ਦਿੱਤਾ ਜਾ ਸਕਦਾ, ਜਦੋਂ ਤੱਕ ਪੰਦਰਾਂ ਵੀਹ ਸਾਲ ਤੱਕ ਦਾ ਨਹੀਂ ਹੁੰਦਾ, ਪੰਦਰਾਂ ਵੀਹ ਸਾਲ ਤੱਕ ਦੀ ਉਮਰ ਜਿਹੜੀ ਹੁੰਦੀ ਹੈ, ਤੁਹਾਨੂੰ ਪਤਾ ਵੀ ਮਾੜੀ ਸੰਗਤ ਦਾ ਕਈ ਵਾਰੀ ਬੱਚਾ ਸ਼ਿਕਾਰ ਹੋ ਜਾਂਦਾ। ਜੋ ਸਾਨੂੰ ਪਿੰਡਾਂ 'ਚ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਕਿ ਸਾਡਾ ਬੱਚਾ ਡਰੱਗ ਲੈਂਦਾ ਜੀ, ਸਾਡਾ ਬੱਚਾ ਸਮੈਕ ਪੀਂਦਾ ਜੀ। ਪੇਰੈਂਟਸ ਐਂਡ ਟੀਚਰਸ ਜਦੋਂ ਧਿਆਨ ਦਿੰਦੇ ਆ ਬੱਚੇ ਵੱਲ ਤਾਂ ਉਹ ਕੱਲ੍ਹ ਨੂੰ ਅਫਸਰ ਵੀ ਬਣਦਾ, ਕੱਲ੍ਹ ਨੂੰ ਜਿਵੇਂ ਐਮਸੀ ਸਾਹਿਬਾਨ Moonak ਦੇ ਬੈਠੇ ਆ, ਜਾਂ ਕਈ ਵਾਰ ਡੀਸੀ ਵੀ ਬਣ ਜਾਂਦਾ, ਏਡੀਸੀ ਵੀ ਬਣ ਜਾਂਦਾ। ਇਨਪੋਸੀਬਲ ਇੱਥੇ ਕੁਝ ਨਹੀਂ ਹੁੰਦਾ, ਸਭ ਪੋਸੀਬਲ ਹੈ। ਇੱਕ ਸੋਚਣਾ ਹੈ ਬੰਦੇ ਨੇ ਕਿ ਮੈਂ ਇੱਥੋਂ ਤੱਕ ਪਹੁੰਚਣਾ। ਅਸੀਂ ਪਲਾਨਿੰਗ ਬੋਰਡ ਦੇ ਵਿੱਚ ਜਦੋਂ ਜਾਂਦੇ ਸੀ, ਦਿੱਲੀ ਤੋਂ ਟੀਮ ਆਉਂਦੀ ਸੀ, ਉਹ ਇਹ ਕਹਿੰਦੀ ਸੀ ਸਾਨੂੰ, ਇਹ ਸੋਚੋ ਕਿ ਪਿੰਡ ਨੂੰ ਅਸੀਂ ਚੰਡੀਗੜ੍ਹ ਵਰਗਾ ਬਣਾਉਣਾ ਤੇ ਫੇਰ ਪਿੰਡ ਬਣੂਗਾ, ਕਿਸੇ ਨਕਸ਼ੇ ਤੇ ਜਾਊਗਾ। ਜੇ ਤੁਸੀਂ ਸੋਚੋਗੇ ਕਿ ਪਿੰਡ 'ਚ ਦੋ ਗਲੀਆਂ ਬਣਾਉਣੀਆਂ, ਦੋ ਨਾਲੀਆਂ ਬਣਾਉਣੀਆਂ, ਕਹਿੰਦੇ ਤੁਹਾਡੇ ਪਿੰਡ ਦਾ ਵਿਕਾਸ ਨਹੀਂ ਹੋ ਸਕਦਾ। ਬੰਦੇ ਦੀ ਸੋਚ ਉੱਚੀ ਹੋਣੀ ਚਾਹੀਦੀ ਆ, ਉਹ ਮੰਜ਼ਿਲ ਪਾਉਣ ਦੀ ਚਾਹਤ ਰੱਖਦਾ ਹੋਵੇ, ਉਹਦੀ ਮਿਹਨਤ ਹੋਵੇ ਤੇ ਉਹਦੀ ਤਪੱਸਿਆ ਹੋਵੇ। ਜਿਵੇਂ ਇੱਕ ਸਾਧ ਕਰਦਾ, ਧੂਣੇ ਤਾਪਦਾ ਤੇ ਉਹਨੂੰ ਪ੍ਰਮਾਤਮਾ ਮਿਲ ਜਾਂਦਾ। ਜਦੋਂ ਵੀ ਕੋਈ ਬੱਚਾ ਜਾਂ ਉਹਦੇ ਮਾਂ-ਬਾਪ ਜਦੋਂ ਮਿਹਨਤ ਕਰਦੇ ਆ, ਬੱਚਾ ਕਿਸੇ ਵੀ ਮਕਾਮ ਨੂੰ ਛੂਹ ਲੈਂਦਾ। ਇੱਥੇ ਇੰਪੋਸੀਬਲ ਕੁਝ ਨਹੀਂ ਹੈ, ਸਭ ਪੋਸੀਬਲ ਹੈ। ਗੋਡ ਦਾ ਅਸ਼ੀਰਵਾਦ ਹੋਵੇ, ਮਾਂ-ਬਾਪ ਆਪਣੇ ਬੱਚੇ ਨੂੰ ਹੀਰਾ ਬਣਾਉਣਾ ਚਾਹੁੰਦਾ ਹੋਵੇ, ਸਕੂਲ ਦਾ ਸਟਾਫ, ਸਕੂਲ ਦੀ teacher, incharge plus principal plus management ਇਹ ਚਾਹੁੰਦੇ ਹੋਣ ਕਿ ਸਾਡੇ ਸਕੂਲ ਦਾ, ਸਾਡੇ ਬੱਚੇ ਦਾ ਨਾਂ ਰੋਸ਼ਨ ਹੋਣਾ ਚਾਹੁੰਦਾ ਹੈ। ਜਦੋਂ ਸਾਰਿਆਂ ਗੱਲਾਂ ਦਾ ਸੁਮੇਲ ਹੋ ਜੇ ਤੇ ਬੱਚਾ ਹੀਰਾ ਬਣ ਜਾਂਦਾ। ਅਸੀਂ ਇੱਥੇ ਪਹੁੰਚੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਸਟਾਫ ਦਾ ਕਿ ਸਾਨੂੰ ਵੀ ਤੁਸੀਂ ਇਸ ਖੁਸ਼ੀ ਦੇ ਪਲਾਂ ਦੇ ਵਿੱਚ ਬੁਲਾਇਆ, ਇਨਵਾਈਟ ਕੀਤਾ। ਸੋ ਮੈਂ ਆਪਣੇ ਵੱਲੋਂ ਜਿੱਥੇ ਥੋੜਾ ਚੁਣਪੁਣ ਦਿੱਤਾ, ਉੱਥੇ ਅੱਗੇ ਵੀ ਜਦੋਂ ਵੀ ਕੋਈ ਬੱਚਾ ਅੱਗੇ ਜਾਂਦਾ, ਕਿਸੇ ਗਰੀਬ ਦਾ ਬੱਚਾ, ਮੈਂ ਆਪਣੇ ਵੱਲੋਂ ਅਨਾਉਂਸ ਕਰਦਾ, ਜੇ ਉਹਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕਿਰਪਾ ਤਾਂ ਵਾਹਿਗੁਰੂ ਨੇ ਕਰਨੀ ਹੈ, ਅਸੀਂ ਕੋਈ ਦਾਤੇ ਨਹੀਂ, ਕਿਉਂਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਗੰਤ ਭਰੇ ਭੰਡਾਰ। ਮੰਗਣਾ ਤਾਂ ਉਸ ਪਰਮਾਤਮਾ ਤੋਂ ਚਾਹੀਦਾ, ਪਰ ਅਸੀਂ ਉਹਦੇ ਛੋਟੇ ਜਿਹੇ ਸੇਵਾਦਾਰ ਹੋਣ ਦੇ ਨਾਤੇ ਕਿਤੇ ਵੀ ਜ਼ਿਆਦਾ ਕੋਈ ਪ੍ਰੋਬਲਮ ਹੈ ਤੇ ਸਾਨੂੰ ਵੀ ਮਿਲਿਆ ਜਾ ਸਕਦਾ, ਅਸੀਂ ਹੈਲਪ ਕਰਨ ਵਾਸਤੇ ਤਤਪਰ ਰਹਿੰਦੇ ਹਾਂ। ਸੋ ਬਹੁਤ ਧੰਨਵਾਦ ਕਰਦਾ, ਥੋੜਾ ਸ਼ਡਿਊਲ ਬਿਜੀ ਆ, ਨਹੀਂ ਹੋਰ।